ਹਾਂਜੀ, ਤੁਹਾਡਾ ਸਵਾਗਤ ਆ ਆਪਣੇ Raj home made recipe channel 'ਤੇ। ਤੇ ਅੱਜ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਸੂਜੀ ਦੇ ਭੱਲੇ। ਤੇ ਆਜੋ ਫਿਰ ਕਰਦੇ ਹਾਂ ਤਿਆਰ, ਆਪਣੇ ਵੀਡੀਓ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਸੂਜੀ ਤੇ ਹਰੀ ਮਿਰਚ ਆ ਤੇ ਨਾਲ ਇੱਕ ਕੌਲੀ ਦਹੀਂ ਦੀ ਆ ਜੀ, ਠੀਕ ਆ ਜੀ। ਥੋੜ੍ਹਾ ਜਿਹਾ ਮਿੱਠਾ ਸੋਡਾ, ਚਿੱਟਾ ਨੂਣ ਆ, ਇਹ ਵੀ ਪਾਉਣਾ ਜ਼ਰੂਰੀ ਹੈ ਵਿੱਚ, ਠੀਕ ਆ ਜੀ। ਤੇ ਥੋੜ੍ਹੀ ਜਿਹੀ ਹਰੀ ਮਿਰਚ ਪਾਵਾਂਗੇ ਇਹਦੇ 'ਚ। ਤੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਆਪਾਂ ਕਰਦੇ ਹਾਂ ਤਿਆਰ। ਤੇ ਆਪਣੇ ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸੂਜੀ ਦਾ ਕੱਪ, ਉਸ ਤੋਂ ਬਾਅਦ ਆਪਾਂ ਨੇ ਪਾਵਾਂਗੇ 'ਚ ਹਰੀ ਮਿਰਚ, ਥੋੜ੍ਹੀ ਹਰੀ ਮਿਰਚ ਪਾਉਣੀ ਹੈ। ਜੇ ਤੁਹਾਨੂੰ ਜਿਵੇਂ ਤੁਸੀਂ ਇਹਦੇ ਵਿੱਚ ਅਦਰਕ ਵੀ ਕੁੱਟ ਕੇ ਪਾ ਸਕਦੇ ਹੋ ਤੇ ਹਰਾ ਧਨੀਆ ਵੀ ਪਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ 'ਚ ਆਪਾਂ ਪਾਵਾਂਗੇ ਇੱਕ ਚਮਚਾ ਨੂਣ ਦਾ। ਤੇ ਉਸ ਤੋਂ ਬਾਅਦ ਆਪਾਂ ਨੇ ਇਹ 'ਚ ਪਾਉਣਾ ਦਹੀਂ। ਦਹੀਂ ਪਾ ਕੇ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਉਹ ਤੋਂ ਬਾਅਦ ਇਹਨੂੰ ਆਪਾਂ ਨੇ ਚਮਚੇ ਨਾਲ ਹਿਲਾ ਲੈਣਾ, ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ, ਇੱਦਾਂ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਇਹਨੂੰ। ਜ਼ਿਆਦਾ ਨਾ ਇਹ ਪਤਲਾ ਹੋਣਾ ਚਾਹੀਦਾ ਅਤੇ ਨਾ ਹੀ ਜ਼ਿਆਦਾ ਇਹ ਗਾੜਾ ਜਿਹਾ ਵੀ ਨਹੀਂ ਹੋਣਾ ਚਾਹੀਦਾ, ਨੋਰਮਲ ਜਿਹਾ ਹੋਣਾ ਚਾਹੀਦਾ। ਇੱਦਾਂ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ, ਠੀਕ ਹੈ ਜੀ। ਜੇ ਤੁਹਾਨੂੰ ਲੱਗੇ ਵੀ ਥੋੜ੍ਹਾ ਜਿਹਾ ਖੁਸ਼ਕਾ ਇਹ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਆਪਾਂ। ਆਹ ਦੇਖੋ ਆਪਣਾ ਖੁਸ਼ਕਾ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹ 'ਚ, ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਫੇਰ ਆਪਾਂ ਇੱਦਾਂ ਮਿਕਸ ਕਰਾਂਗੇ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰਨਾ ਗਾ। ਜੇ ਫੇਰ ਵੀ ਤੁਹਾਨੂੰ ਲੱਗੇ ਥੋੜ੍ਹਾ ਜਿਹਾ ਹਾਂ ਵੀ ਥੋੜ੍ਹਾ ਜਿਹਾ ਹਾਰਡ ਜਿਹਾ ਗਾ, ਥੋੜ੍ਹਾ ਜਿਹਾ ਪਾਣੀ ਆਪਾਂ ਇਹ 'ਚ ਹੋਰ ਪਾ ਲਾਂਗੇ। ਅਜੇ ਲੱਗਦਾ ਥੋੜ੍ਹਾ ਜਿਹਾ ਪਾਣੀ ਹੋਰ ਪੈਣਾ ਇਹ 'ਚ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਇਹ 'ਚ ਚਮਚਾ ਕੁ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਹਿਲਾਈ ਜਾਣਾ ਗਾ, ਠੀਕ ਹੈ ਜੀ। ਇੱਦਾਂ ਹਿਲਾਉਂਦੇ ਰਹਿਣਾ। ਜਦੋਂ ਆਪਣਾ ਇਹ ਮਿਸ਼ਰਣ ਬਣ ਕੇ ਤਿਆਰ ਹੋ ਜਾਊਗਾ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ 10 ਕੁ ਮਿੰਟ ਲਈ ਕਿਸੇ ਭਾਂਡੇ ਨਾਲ, ਕਿਸੇ ਪਲੇਟ ਨਾਲ ਢੱਕ ਦੇਵਾਂਗੇ। ਓਨਾ ਚਿਰ ਆਪਾਂ ਆ ਜਾਓ ਜੀਰਾ ਭੁੰਨਦੇ ਹਾਂ, ਜੀਰਾ ਤਿਆਰ ਕਰਦੇ ਹਾਂ ਆਪਾਂ। ਥੋੜ੍ਹਾ ਆਪਾਂ ਤਵੇ 'ਤੇ ਜੀਰਾ ਪਾਇਆ ਗਿਆ ਇੱਕ ਚਮਚਾ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਥੋੜ੍ਹੀ ਜਿਹੀ ਇਹਦੇ 'ਚ ਅਜਵਾਇਣ ਪਾ ਦੇਣੀ ਆ। ਅਜਵਾਇਣ ਪਾਈ ਆ ਥੋੜ੍ਹੀ ਜਿਹੀ ਆਪਾਂ ਨੇ, ਇਹਦੇ ਨਾਲ ਵੀ ਸਵਾਦ ਵਧੀਆ ਟੇਸਟ ਬਣਦਾ ਗਾ। ਇਹਨੂੰ ਚੰਗੀ ਤਰ੍ਹਾਂ ਇੱਦਾਂ ਬਰਾਊਨ ਜਿਹਾ ਕਰ ਲੈਣਾ।
ਉਸ ਤੋਂ ਬਾਅਦ ਕਿਸੇ ਭਾਂਡੇ 'ਚ ਤੁਸੀਂ ਕੱਢ ਲਿਓ ਬਾਹਰ, ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਵੇਲਣੇ ਨਾਲ ਵੀ ਵੇਲ ਸਕਦੇ ਹੋ, ਵੇਲ ਕੇ ਇਹਨੂੰ ਚੰਗੀ ਤਰ੍ਹਾਂ ਭੋਰ ਜੇ ਸਕਦੇ ਹੋ। ਜੇ ਨਹੀਂ ਤਾਂ ਤੁਸੀਂ ਕਿਸੇ ਇੱਦਾਂ ਕੂੰਡੀ 'ਚ ਪਾ ਕੇ, ਛੋਟੇ ਕੂੰਡੀ 'ਚ ਪਾ ਕੇ ਇੱਦਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਐਨ ਰਗੜ ਸਕਦੇ ਹੋ। ਹੁਣ ਆਪਣਾ ਜੀਰਾ ਰਗੜਿਆ ਗਿਆ, ਆਪਾਂ ਪਲੇਟ 'ਚ ਕੱਢ ਲਵਾਂਗੇ ਇਹਨੂੰ। ਇੱਦਾਂ ਬਰੀਕ ਕਰ ਲੈਣਾ ਇਹ, ਠੀਕ ਆ ਜੀ। ਇਹਦੇ ਵਿੱਚ ਆਪਾਂ ਨੇ ਥੋੜ੍ਹੇ ਮਸਾਲੇ ਪਾਵਾਂਗੇ ਹੋਰ, ਅਤੇ ਚਾਟ ਮਸਾਲਾ ਪਾਉਣਾ ਆਪਾਂ ਇਹ 'ਚ ਇੱਕ ਚਮਚਾ, ਇੱਕ ਚਮਚਾ ਆਮ ਚੂਰਨ ਦਾ ਪਾ ਲਿਓ, ਠੀਕ ਆ ਜੀ। ਇਹ ਦੋ ਤਿੰਨ ਮਸਾਲੇ ਜੇ ਵਿੱਚ ਪਾ ਕੇ ਤੁਸੀਂ ਇੱਦਾਂ ਬਣਾ ਲੈਣਾ ਨੇ। ਜਦੋਂ ਆਪਣਾ ਭੱਲੇ ਬਣ ਕੇ ਤਿਆਰ ਹੋ ਜਾਣਗੇ, ਉਹ ਤੋਂ ਬਾਅਦ ਆਪਾਂ ਉਹਦੇ ਉੱਪਰ ਇੱਦਾਂ ਭੁੱਕ ਜੇ ਦੇਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਈ ਆਪਾਂ ਨੇ। ਇਹ ਸਾਰੀਆਂ ਆਈਟਮਾਂ ਜਦੋਂ ਪਾ ਲੈਂਦੇ ਹਾਂ, ਫਿਰ ਮਸਾਲਾ ਪੂਰਾ ਵਧੀਆ ਐਨ ਸਵਾਦ ਬਣ ਜਾਂਦਾ ਗਾ। ਹੁਣ ਆਪਾਂ ਦਹੀਂ ਲਿਆ ਗਾ, ਠੰਡਾ ਦਹੀਂ, ਇਹਦੇ ਵਿੱਚ ਆਪਦੇ ਸਵਾਦ ਦੇ ਹਿਸਾਬ ਨਾਲ ਚੀਨੀ ਪਾ ਲੈਣੀ, ਥੋੜ੍ਹਾ ਜ਼ਿਆਦਾ, ਥੋੜ੍ਹਾ ਮਿੱਠਾ ਹੀ ਹੋਣਾ ਚਾਹੀਦਾ ਜ਼ਿਆਦਾ, ਜਿੰਨਾ ਮਿੱਠਾ ਹੋਊਗਾ ਉਨਾ ਜ਼ਿਆਦਾ ਸਵਾਦ ਲੱਗੂਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਵਿੱਚ ਇੱਦਾਂ। ਮਿਕਸ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਦਾਂ ਹਿਲਾ ਕੇ, ਜਦੋਂ ਐਨ ਚੰਗੀ ਤਰ੍ਹਾਂ ਚੀਨੀ ਇਹਦੇ 'ਚ ਮਿਕਸ ਹੋ ਗਈ, ਉਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ 'ਚ ਧਰ ਦੇਵਾਂਗੇ, ਠੀਕ ਹੈ ਜੀ। ਆਹ ਆਪਣਾ ਮਿਸ਼ਰਣ ਬਣ ਕੇ ਜਿਹੜਾ ਬਣਾਇਆ ਸੀ ਤਿਆਰ ਆ, ਇਹ 'ਚ ਆਪਾਂ ਇੱਕ ਚੁਟਕੀ ਮਿੱਠੇ ਸੋਡੇ ਦੀ ਪਾਵਾਂਗੇ ਅਤੇ ਇਸ ਤੋਂ ਬਾਅਦ ਫਿਰ ਆਪਾਂ ਇਹਨੂੰ ਕਰਾਂਗੇ ਫਰਾਈ। ਹੋਣਾ ਮਿੱਠਾ ਸੋਡਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਮਿੱਠੇ ਸੋਡੇ ਨਾਲ ਵਧੀਆ ਬਣ ਜਾਂਦੇ ਨੇ ਫੁੱਲ ਕੇ ਜੇ। ਇੱਦਾਂ ਤੁਸੀਂ ਹਿਲਾਉਂਦੇ ਰਹਿਣਾ ਇਹਨੂੰ। ਮਿੱਠਾ ਸੋਡਾ ਪਹਿਲਾਂ ਨਹੀਂ ਪਾਉਣਾ, ਬਾਅਦ 'ਚ ਪਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਤਿਆਰ। ਆ ਜਾਓ, ਤੇਲ ਆਪਣਾ ਗਰਮ ਆ। ਇੱਕ ਇੱਕ ਚਮਚਾ ਇੱਦਾਂ ਵਿੱਚ ਛੱਡਾਂਗੇ ਇਹਦੇ। ਜੇ ਤੁਸੀਂ ਚਮਚੇ ਨਾਲ ਨਹੀਂ ਪਾਉਣਾ, ਤੁਸੀਂ ਇੱਦਾਂ ਆਪਣੇ ਹੱਥ ਨੂੰ ਪਾਣੀ ਲਗਾ ਕੇ ਥੋੜ੍ਹਾ ਜਿਹਾ ਉਹਦੇ ਨਾਲ ਵੀ ਛੱਡ ਸਕਦੇ ਹੋ ਵਿੱਚ। ਜਦੋਂ ਆਪਣੇ ਇੱਦਾਂ ਬਰਾਊਨ ਹੋਣ ਲੱਗ ਗਏ ਥੋੜ੍ਹੇ, ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਕੇ ਐਨ ਜਦੋਂ ਲਾਲੀ ਜਿਹੀ 'ਚ ਆ ਗਏ, ਕਲਰ ਨਾ ਬਰਾਊਨ ਜਿਹਾ ਹੋ ਗਿਆ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਕਿਸੇ ਭਾਂਡੇ 'ਚ, ਕਿਸੇ ਪਲੇਟ 'ਚ ਕੱਢ ਲਿਓ।
ਇੱਦਾਂ ਹਿਲਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲਵਾਂਗੇ ਪਲੇਟ 'ਚ। ਅਤੇ ਜਿਹੜੇ ਬਾਕੀ ਆਪਣੇ ਭੱਲੇ ਥੋੜ੍ਹਾ ਜਿਹਾ ਰਹਿੰਦਾ ਸੀ ਮਿਸ਼ਰਣ, ਉਹਨੂੰ ਵੀ ਵਿੱਚ ਪਾ ਲਵਾਂਗੇ, ਉਹਦੇ ਵੀ ਭੱਲੇ ਬਣਾ ਲਾਂਗੇ ਹੋਰ। ਬਾਅਦ 'ਚ ਆਪਾਂ ਪਾਣੀ 'ਚ ਇਕੱਠਿਆਂ ਨੂੰ ਸਾਰਿਆਂ ਨੂੰ ਛੱਡ ਦਾਂਗੇ। ਹੁਣ ਆਪਣੇ ਭੱਲੇ ਸਾਰੇ ਬਣ ਕੇ ਤਿਆਰ ਨੇ ਜੀ। ਠੀਕ ਆ ਜੀ, ਦੇਖੋ ਕਿੰਨੇ ਸੋਹਣੇ ਬਣੇ ਨੇ, ਦੇਖੋ ਕਿੰਨੇ ਸੌਫਟ ਅਤੇ ਐਨ ਵਧੀਆ ਰੂੰ ਵਰਗੇ ਬਣ ਗਏ, ਦੇਖੋ ਪੋਲੇ ਪੋਲੇ। ਠੀਕ ਹੈ ਜੀ, ਸਾਰੇ ਬਣ ਕੇ ਤਿਆਰ ਨੇ ਆਪਣੇ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਲਵਾਂਗੇ ਠੰਡਾ, ਉਹਦੇ ਵਿੱਚ ਇੱਕ ਚਮਚਾ ਨੂਣ ਦਾ, ਚਿੱਟੇ ਨੂਣ ਦਾ ਪਾਉਣਾ, ਇੱਕ ਚਮਚਾ ਤੁਸੀਂ ਹਿੰਗ ਦਾ ਵਿੱਚ ਪਾਉਣ ਨਾਲ ਇਹਦਾ ਟੇਸਟ ਹੋਰ ਜ਼ਿਆਦਾ ਵਧੀਆ ਬਣ ਜਾਣਾ। ਠੀਕ ਹੈ ਜੀ, ਹੁਣ ਇਹ 'ਚ ਆਪਾਂ ਇੱਕ ਇੱਕ ਕਰਕੇ ਭੱਲਾ ਪਾਣੀ ਛੱਡ ਦੇਵਾਂਗੇ। ਸਾਰੇ ਭੱਲੇ ਪਾਣੀ 'ਚ ਪਾ ਕੇ ਆਪਾਂ ਨੇ ਹੁਣ ਪਾਣੀ 'ਚ ਪਾ ਦਿੱਤੇ ਨੇ ਸਾਰੇ ਭੱਲੇ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ 10-15 ਕੁ ਮਿੰਟ ਲਈ, ਜ਼ਿਆਦਾ ਟਾਈਮ ਨਹੀਂ ਰੱਖਣਾ, 10-15 ਕੁ ਮਿੰਟ ਪਾਣੀ 'ਚ ਡੁਬੋ ਕੇ ਰੱਖਣਾ ਇੱਦਾਂ ਹੀ। ਜਿਹੜਾ ਇਹ 'ਚ ਤੇਲ ਜਿਹਾ ਗਾ ਉਹ ਸਾਰਾ ਪਾਣੀ ਇਹਨੇ ਪੀ ਜਾਣਾ, ਤੇਲ ਨੇ, ਤੇਲ ਪੀ ਜੂ ਜਿਹੜਾ ਪਾਣੀ ਜਿਹਾ ਉਹਨੇ ਤੇਲ ਨੂੰ ਸਾਰਿਆਂ ਨੂੰ ਪੀ ਜਾਣਾ। ਉਹ ਤੋਂ ਬਾਅਦ ਇੱਦਾਂ ਜਦੋਂ ਕੱਢਣੇ ਨੇ, ਥੋੜ੍ਹੇ ਪੋਲੇ ਜਿਹੇ ਹੱਥਾਂ ਨਾਲ ਦੱਬ ਕੇ ਇਹਨਾਂ ਦਾ ਪਾਣੀ ਜਿਹਾ ਕੱਢ ਦੇਣਾ। ਠੀਕ ਹੈ ਜੀ, ਇਕੱਲੇ ਇਕੱਲੇ ਨੂੰ ਕੱਢ ਲੈਣਾ ਬਾਹਰ ਇੱਦਾਂ। ਹੁਣ ਆਪਾਂ ਕਿਸੇ ਪਲੇਟ 'ਚ ਸਜਾਵਾਂਗੇ ਇਹਨਾਂ ਨੂੰ। ਹੁਣ ਆਪਾਂ ਜਿਹੜਾ ਦਹੀਂ ਲਿਆ ਸੀਗਾ ਮਿੱਠਾ, ਵਿੱਚ ਚੀਨੀ ਪਾ ਕੇ ਰੱਖਿਆ ਸੀ, ਠੰਡਾ ਦਹੀਂ ਉੱਪਰ ਪਾਵਾਂਗੇ। ਇਹ ਦਹੀਂ ਚੰਗੀ ਤਰ੍ਹਾਂ ਇਹ ਦਹੀਂ ਦੇ ਵਿੱਚ ਡੁੱਬਣੇ ਚਾਹੀਦੇ ਨੇ, ਫਿਰ ਜਿੰਨਾ ਦਹੀਂ 'ਚ ਡੁੱਬਣਗੇ ਉਨੇ ਜ਼ਿਆਦਾ ਸਵਾਦ ਲੱਗਣਗੇ। ਦਹੀਂ ਥੋੜ੍ਹਾ ਠੰਡਾ ਹੋਣਾ ਚਾਹੀਦਾ ਅਤੇ ਮਿੱਠਾ ਚੀਨੀ ਇਹਦੇ 'ਚ ਹੋਣੀ ਚਾਹੀਦੀ ਹੈ। ਜਿਹੜੇ ਆਪਣੇ ਵਿਆਹ ਸ਼ਾਦੀ 'ਚ ਹੁੰਦੇ ਨੇ ਉਹ ਇੱਦਾਂ ਹੀ ਹੁੰਦੇ ਨੇ। ਉੱਪਰ ਥੋੜ੍ਹੀ ਚਟਨੀ ਪਾਵਾਂਗੇ, ਹਰੀ ਚਟਨੀ ਬਣਾਈ ਸੀ ਆਪਾਂ ਨੇ ਹਰੀ ਮਿਰਚ ਦੀ, ਉੱਪਰ ਥੋੜ੍ਹੀ ਸੌਸ ਪਾ ਲਾਂਗੇ। ਠੀਕ ਆ ਜੀ, ਆਪਦੇ ਸਵਾਦ ਦੇ ਹਿਸਾਬ ਨਾਲ ਤੁਸੀਂ ਇਹਦੇ 'ਤੇ ਕੋਈ ਨਮਕੀਨ ਪਕੌੜੀ ਇੱਦਾਂ ਪਾ ਸਕਦੇ ਹੋ, ਜਿੱਦਾਂ ਕੋਈ ਮੱਠੀ ਹੁੰਦੀ ਆ, ਮੱਠੀ ਵੀ ਚੂਰ ਸਕਦੇ ਹੋ ਉੱਤੇ, ਇੱਦਾਂ ਭੋਰ ਸਕਦੇ ਹੋ ਉਹਨੂੰ, ਇਹਦੇ ਨਾਲ ਹੋਰ ਟੇਸਟੀ ਬਣ ਜਾਣਾ ਨੇ। ਹੁਣ ਆਪਾਂ ਜਿਹੜੇ ਪਹਿਲਾਂ ਮਸਾਲਾ ਤਿਆਰ ਕੀਤਾ ਸੀਗਾ, ਕੁੱਟਿਆ ਸੀਗਾ ਚੰਗੀ ਤਰ੍ਹਾਂ, ਸਾਰਾ ਮਿਕਸ ਕੀਤੇ ਸੀ, ਉੱਤੇ ਪਾ ਦੇਵਾਂਗੇ। ਹੁਣ ਆਪਣਾ dahi bhalle ਬਣ ਕੇ ਤਿਆਰ ਨੇ, ਹੁਣ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ। ਅਤੇ ਆਪਣੀਆਂ ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ 'ਤੇ ਲਾਇਕ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।